When the Guru touches you, when the Guru touches you, magical things happen. Magical things happen.
Guru Nanak Dev ji, ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਕਿ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਭਾਵ ਕਿ ਆਪ ਪਰਮਾਤਮਾ ਦੁਨੀਆ ਦੇ ਵਿੱਚ ਆਇਆ ਉਸ ਵੇਲੇ। Guru nanak dev ji ਦਾ ਲਾਇਆ ਹੋਇਆ 20 ਰੁਪਈਆਂ ਦਾ ਲੰਗਰ ਅੱਜ ਤੱਕ ਚੱਲੀ ਜਾਂਦਾ ਹੈ ਤੇ ਦੁਨੀਆ ਖਾ ਰਹੀ ਹੈ ਤੇ ਇਦਾਂ ਹੀ ਖਾਂਦੀ ਰਹੇਗੀ, ਇਦਾਂ ਹੀ ਲੋਹ ਲੰਗਰ ਤਪਦੇ ਰਹਿਣਗੇ। ਮੈਂ ਦੱਸਣਾ ਚਾਹਨਾ ਕਿ ਉਸ ਵੇਲੇ ਕੀ ਹੋਇਆ ਹੋਏਗਾ, ਉਹ 20 ਰੁਪਈਆਂ ਦੀ ਤਾਕਤ ਕਿਹੋ ਜੀ ਹੋਏਗੀ, ਉਹ 20 ਰੁਪਈਏ ਸੀ ਜਾਂ ਕਿਹੜੇ ਸਿੱਕੇ ਸੀ, ਕਿੱਥੋਂ ਆਏ ਸੀ ਉਹ ਸਿੱਕੇ, ਅੱਜ ਉਹ ਸਿੱਕੇ ਕਿੱਥੇ ਨੇ, ਕੀ ਉਹ ਐਗਜ਼ਿਸਟ ਕਰਦੇ ਨੇ, ਕਿਸੇ ਨੇ ਸਾਂਭੇ ਹੋਏ ਨੇ, ਗੁਰੂ ਸਾਹਿਬ ਨੇ ਕਿੰਨੇ ਸਿੱਕਿਆਂ ਦਾ ਕੀ ਲਿਆ ਸੀ, ਕਿਵੇਂ ਉਹ ਸਾਰਾ ਬੰਦੋਬਸਤ ਕੀਤਾ ਸੀ, ਅਸਲ 'ਚ ਉਸ ਵੇਲੇ ਸਿਨਾਰੀਓ ਕੀ ਰਿਹਾ ਹੋਏਗਾ ਜਿਹੜਾ guru nanak dev ji ਨੇ ਪਹਿਲਾ ਲੰਗਰ ਲਾਇਆ ਸੀ, ਜਿੱਥੋਂ ਇਹ ਪਿਰਤ ਪਈ ਸੀ ਲੰਗਰ ਦੀ। ਉਹ ਆਪਾਂ ਸਾਰਾ ਅੱਜ ਜਿਹੜਾ ਵਾਕਿਆ ਹੈ ਤੁਹਾਡੇ ਸਾਹਮਣੇ ਅਥੈਂਟਿਕ ਇਨਫੋਰਮੇਸ਼ਨ ਦੇ ਨਾਲ ਪੂਰਾ ਸਾਂਝਾ ਕਰਾਂਗੇ। ਬਸ ਵੀਡੀਓ ਪੂਰੀ ਜ਼ਰੂਰ ਦੇਖਿਓ।
ਲਖਮੀ ਤੋਟ ਨਾ ਆਵਈ, ਖਾਏ ਖਰਚ ਰਹੰਦਾ।
ਆਪਾਂ ਸਾਰੇ ਜਾਣਦੇ ਹਾਂ ਕਿ 1469 ਦੇ ਵਿੱਚ ਗੁਰੂ ਸਾਹਿਬ ਦਾ ਜਨਮ ਹੁੰਦਾ ਹੈ ਤੇ ਰਾਏ ਭੋਏ ਦੀ ਤਲਵੰਡੀ, ਆਪਾਂ ਨਨਕਾਣਾ ਸਾਹਿਬ ਕਹਿੰਦੇ ਹਾਂ, ਜੋ ਅਜੋਕਾ ਪਾਕਿਸਤਾਨ ਹੈ, ਉਸ ਸਥਾਨ ਤੇ ਉਹਨਾਂ ਦਾ ਜਨਮ ਹੁੰਦਾ ਹੈ। ਇਹ ਸਾਰਿਆਂ ਨੂੰ ਪਤਾ ਹੈ, ਪਰ ਆਪਾਂ ਗੱਲ ਕਰਨੀ ਹੈ ਸੱਚੇ ਸੌਦੇ ਦੇ ਸਿਨਾਰੀਓ ਬਾਰੇ, ਉਹ ਜਿਹੜਾ ਦ੍ਰਿਸ਼ ਹੈ ਕਿਵੇਂ ਵਾਪਰਿਆ ਸੀ। ਅਸਲ 'ਚ ਹੋਇਆ ਕੀ ਸੀ, ਸੰਨ 1486 ਦੇ ਵਿੱਚ ਜਦੋਂ ਗੁਰੂ ਸਾਹਿਬ ਤਕਰੀਬਨ 18 ਕੁ ਸਾਲਾਂ ਦੇ ਹੋ ਗਏ ਸੀ ਤਾਂ ਉਹਨਾਂ ਦੇ ਪਿਤਾ ਜੀ ਕਲਿਆਣ ਦਾਸ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਇੱਕ ਬਿਜ਼ਨਸ ਕਰਨ ਵਾਸਤੇ 20 ਬਹਿਲੋਲੀ ਸਿੱਕੇ ਦੇ ਕੇ ਚੂੜਖਾਨਾ ਦੇ ਵਿੱਚ ਸਤਿਗੁਰੂ ਜੀ ਨੂੰ ਭੇਜਿਆ ਸੀ ਵੀ ਜਾਓ, ਜਾ ਕੇ ਇੱਕ ਖਰਾ ਸੌਦਾ ਕਰਕੇ ਆਓ, ਲੂਣ ਖਰੀਦ ਕੇ ਨਾ ਮੁਨਾਫਾ ਕਮਾ ਕੇ ਘਰ ਆਇਓ। ਤੇ 20 ਰੁਪਈਏ ਉਸ ਵੇਲੇ ਦੇ ਬਹਿਲੋਲੀ ਸਿੱਕੇ, ਇਹ ਧਿਆਨ 'ਚ ਰੱਖਿਓ ਗੱਲ। ਆਪਾਂ ਇੱਕ ਪ੍ਰਚਲਿਤ ਸ਼ਬਦ ਵਰਤ ਲੈਂਦੇ ਆ ਕਿ 20 ਰੁਪਈਆਂ ਦੀ ਗੱਲ ਹੈ, ਕਿਉਂਕਿ ਆਪਾਂ ਅਜੋਕੇ ਸਮੇਂ 'ਚ ਰੁਪਈਏ ਵਰਤਦੇ ਹਾਂ, ਪਰ ਅਸਲ 'ਚ ਉਹ ਬਹਿਲੋਲੀ ਸਿੱਕੇ ਸੀਗੇ। ਬਹਿਲੋਲ ਖਾਂ ਲੋਧੀ ਦੇ ਸਮੇਂ ਦੇ ਵਿੱਚ ਚੱਲਣ ਵਾਲੀ ਜਿਹੜੀ ਕਰੰਸੀ ਸੀ ਨਾ, ਉਹ ਬਹਿਲੋਲੀ ਸਿੱਕੇ ਸੀਗੇ। ਇਹ ਸਿੱਕੇ 1451 ਤੋਂ ਲੈ ਕੇ 1489 ਤੱਕ ਚੱਲੇ ਐ ਤੇ ਬਹਿਲੋਲ ਸ਼ਾਹ ਲੋਧੀ ਨੇ ਚਲਾਏ ਐ। ਇਹਨਾਂ ਸਿੱਕਿਆਂ ਦੇ ਵਿੱਚ 0.16% ਸਿਲਵਰ ਹੋਇਆ ਕਰਦਾ ਸੀ।
ਤੁਸੀਂ ਸਾਨੂੰ ਦਿਖਾ ਸਕਦੇ ਹੋ, ਤੁਹਾਡੇ ਕੋਲ ਤਾਂ ਉਹ ਵੀ 20 ਸਿੱਕੇ ਜੋ ਸੱਚੇ ਸੌਦੇ ਦੇ ਵਿੱਚ ਅਸੀਂ ਯਾਦ ਕਰਦੇ ਹਾਂ, ਉਹ ਵੀ ਇੱਥੇ ਤੁਸੀਂ ਉਸ ਟਾਈਮ ਦੇ ਸਿੱਕੇ ਰੱਖੇ ਹੋਏ ਹੈ।
ਇਹ ਅਤੀ ਸਤਿਕਾਰਯੋਗ ਸਾਡੇ, ਮੈਂ ਫਿਰ ਰਿਪੀਟ ਕਰ ਰਿਹਾ, ਸਤਿਕਾਰਯੋਗ ਡਾਕਟਰ ਸਾਹਿਬ ਮਹਿੰਦਰ ਸਿੰਘ ਜੀ, ਇਹ ਉਹਨਾਂ ਦੀ ਕਿਰਪਾ ਹੈ। ਉਹਨਾਂ ਨੇ ਰਿਲੀਜ਼ ਕੀਤੇ ਸੀ 27th ਦਸੰਬਰ ਨੂੰ। ਤੇ ਸਾਡੇ ਕੋਲ ਸਤਿਕਾਰਯੋਗ ਪਿਤਾ ਕਾਲੂ ਸਾਹਿਬ ਜੀ ਨੇ ਜਿਹੜੇ guru nanak dev ji ਨੂੰ 20 ਰੁਪਏ ਦਿੱਤੇ ਸੀਗੇ, ਐਕਚੁਅਲੀ ਰੁਪਏ ਨਹੀਂ ਸੀਗੇ, ਉਹ ਕੁਆਇਨ ਸੀਗੇ। ਰੁਪਏ ਤੇ ਅਜੇ 70 ਇਅਰਸ ਬੈਕ ਸ਼ੁਰੂ ਹੋਏ ਨੇ। ਤੇ ਸਾਡੇ ਅਤੀ ਸਤਿਕਾਰਯੋਗ ਕਥਾਕਾਰ ਜਾਂ ਸਾਰੇ ਜਿਹੜੇ ਲੈਕਚਰਰਸ ਨੇ, ਉਹਨੂੰ 20 ਰੁਪੀਸ ਕਹਿ ਦਿੰਦੇ ਨੇ to Let the ਸੰਗਤ know better. So Bahloli coin ਸੀਗੇ ਤੇ ਉਹ ਸਿਲਵਰ ਤੇ ਕਾਪਰ ਦੇ ਬਣੇ ਸੀਗੇ ਤੇ ਉਹ ਜਿਹੜੇ 20 ਕੋਇਨ ਨੇ ਸਤਿਕਾਰਯੋਗ ਭਾਈ ਸਾਹਿਬ ਜੀ ਨੇ ਰਿਲੀਜ਼ ਕੀਤੇ ਸੀ ਕ੍ਰਿਸਮਸ ਤੇ।
ਚੂੜਖਾਨਾ ਜਿਹੜਾ ਹੈ, ਉਹ ਇੱਕ ਬਾਜ਼ਾਰ ਸੀਗਾ, ਇੱਕ ਵਪਾਰ ਦਾ ਛੋਟਾ ਜਿਹਾ ਕੇਂਦਰ ਸੀ, ਜਿੱਥੇ ਜਾਇਆ ਕਰਦੇ ਸੀਗੇ ਵਪਾਰ ਕਰਨ ਵਾਸਤੇ ਵਪਾਰੀ। ਜਦੋਂ ਗੁਰੂ ਸਾਹਿਬ ਨਾਲ ਭਾਈ ਮਰਦਾਨਾ ਜੀ ਨੂੰ ਲੈ ਕੇ ਆਪਣੇ ਪਿੰਡ ਤੋਂ ਨਿਕਲ ਜਾਂਦੇ ਆ ਤੇ ਥੋੜੀ ਦੂਰੀ ਤੇ ਜਾ ਕੇ ਉਹਨਾਂ ਦੀ ਨਿਗਾਹ ਪੈਂਦੀ ਹੈ, ਇੱਕ ਬੜਾ ਸੋਹਣਾ ਆਸ਼ਰਮ ਬਣਿਆ ਹੋਇਆ ਸਾਧੂਆਂ ਦਾ। ਉੱਥੇ ਜਾ ਕੇ ਉਹ ਦੇਖਦੇ ਆ ਕਿ ਵੱਡੀ ਗਿਣਤੀ ਦੇ ਵਿੱਚ ਸਾਧੂ ਬੈਠੇ ਨੇ, ਕੋਈ ਉੱਥੇ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ, ਅਲੱਗ-ਅਲੱਗ ਆਸਣਾਂ ਦੇ ਵਿੱਚ ਬਹਿ ਕੇ ਉਹ ਤਪੱਸਿਆ ਕਰ ਰਹੇ ਨੇ। ਤਾਂ ਸਤਿਗੁਰੂ ਜੀ ਦੇਖਦੇ ਨੇ ਕਿ ਇੱਕ ਉਹਨਾਂ ਦਾ ਲੀਡਰ ਹੈ ਜਿਹੜਾ ਮਹੰਤ ਜਿਹਨੂੰ ਕਿਹਾ ਗਿਆ ਹੈ, ਉਹਦੇ ਨਾਲ ਜਾ ਕੇ ਵਾਰਤਾਲਾਪ ਕਰਦੇ ਨੇ। ਉਹ ਦੱਸਦੇ ਆ ਵੀ ਜੇ ਤੁਸੀਂ ਕੋਈ ਸੇਵਾ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਭੁੱਖੇ ਸਾਧੂਆਂ ਨੂੰ, ਜਿਹੜੇ ਰੱਬ ਦੀ, ਅੱਲਾ ਦੀ, ਉਸ ਪਰਵਰਦਗਾਰ ਦੀ ਬੰਦਗੀ ਕਰ ਰਹੇ ਨੇ, ਇਹਨਾਂ ਨੂੰ ਭੋਜਨ ਛਕਾ ਦਿਓ। ਤਾਂ ਸਤਿਗੁਰੂ ਜੀ ਨੇ ਉੱਥੇ ਹੀ ਮਨ ਬਣਾ ਲਿਆ ਕਿ ਪਿਤਾ ਜੀ ਨੇ ਭੇਜਿਆ ਹੈ ਕਿ ਖਰਾ ਸੌਦਾ ਕਰਕੇ ਆਣਾ ਹੈ, ਬੈਨੀਫਿਟ ਲੈ ਕੇ ਜਾਣਾ ਹੈ। ਤਾਂ ਉਹਨਾਂ ਨੇ ਸੋਚਿਆ ਕਿ ਜੇ ਹੁਣ ਇਹਨਾਂ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ ਜਾਏ, ਜਿਹੜੀ ਉਹਦੇ ਵਿੱਚੋਂ ਅਸੀਸ ਮਿਲਣੀ ਹੈ, ਉਹਦੇ ਵਰਗਾ ਬੈਨੀਫਿਟ ਕਦੇ ਨਹੀਂ ਹੋਣਾ, ਇਹਦੇ ਵਰਗਾ ਸੱਚਾ ਸੌਦਾ ਕਦੇ ਨਹੀਂ ਹੋਣਾ। ਸਤਿਗੁਰੂ ਜੀ ਦਾ ਇਹ ਨਿਸ਼ਚਾ ਕਰਿਆ ਸੁਣ ਕੇ ਨਾ ਉਹ ਜਿਹੜਾ ਮਹੰਤ ਹੁੰਦਾ, ਉਹ ਕਹਿੰਦਾ ਹੈ ਵੀ ਭਾਈ, ਦੇਖਣ ਨੂੰ ਤਾਂ ਤੁਸੀਂ 18 ਕੁ ਸਾਲ ਦੇ ਨੌਜਵਾਨ ਲੱਗਦੇ ਹੋ, ਪਰ ਗੱਲਾਂ ਤੁਹਾਡੀਆਂ ਬਜ਼ੁਰਗਾਂ ਵਾਲੀਆਂ ਨੇ, ਵੱਡੀ ਮੱਤ ਹੈ ਤੁਹਾਡੇ ਅੰਦਰ। ਜਦੋਂ ਮਹੰਤ ਦੇ ਨਾਲ ਗੱਲਬਾਤ ਹੋ ਰਹੀ ਹੁੰਦੀ ਹੈ ਨਾ, ਤਾਂ ਉਹ ਕਹਿੰਦੇ ਆ ਵੀ ਤੁਸੀਂ ਤੇ ਭਾਈ ਬਿਜ਼ਨਸ ਕਰਨ ਵਾਸਤੇ ਆਏ ਹੋ, ਪਰ ਗੁਰੂ ਸਾਹਿਬ ਨੇ ਇੱਥੇ ਪਹਿਲਾਂ ਹੀ ਨਿਸ਼ਚਾ ਕਰ ਲਿਆ ਸੀ ਵੀ ਇਸ ਤੋਂ ਖਰਾ ਸੌਦਾ ਕੋਈ ਨਹੀਂ ਹੋ ਸਕਦਾ, ਉਹ ਇੱਥੇ ਇਹਨਾਂ ਭੁੱਖੇ ਸਾਧੂਆਂ ਨੂੰ ਲੰਗਰ ਪਾਣੀ ਛਕਾ ਕੇ ਹੀ ਘਰੇ ਵਾਪਸ ਮੁੜਨਗੇ। ਇਹ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਨਾ, ਇਹ ਸਾਰਾ ਵਾਕਿਆ ਹੂਬਹੂ ਕਵੀ ਭਾਈ ਸੰਤੋਖ ਸਿੰਘ ਜੀ ਦੇ ਰਚੇ ਹੋਏ ਸੂਰਜ ਪ੍ਰਕਾਸ਼ ਦੇ ਵਿੱਚ ਪੰਨਾ ਨੰਬਰ 226 ਤੇ ਦਰਜ ਹੈ, ਤੁਸੀਂ ਦੇਖ ਸਕਦੇ ਹੋ। ਜਿਹੜੀ ਇਨਫੋਰਮੇਸ਼ਨ ਸਾਡੇ ਤੱਕ ਪਹੁੰਚਦੀ ਕੀਤੀ ਹੈ, ਇਹਦੇ ਵਿੱਚ ਸਭ ਤੋਂ ਵੱਡਾ ਹੱਥ ਹੈ global sikh vision london ਦਾ, ਤੇ ਇਸ ਸੰਸਥਾ ਨੇ ਬੜੇ ਅਦਬ ਸਤਿਕਾਰ ਦੇ ਨਾਲ ਉਹ ਸਾਰੇ ਬਹਿਲੋਲੀ ਸਿੱਕੇ ਸਾਂਭੇ ਹੋਏ ਹੈ। ਇਹ ਉਹੀ ਸਿੱਕੇ ਹੈ, ਤੁਸੀਂ ਦੇਖ ਸਕਦੇ ਹੋ।
ਜਿਹੜੇ ਸਿੱਕੇ ਦਿਖਾਏ ਗਏ ਆ, ਮੈਂ ਪਹਿਲੀ ਵਾਰੀ ਇਤਨੇ ਸਾਰੇ ਦੇਖੇ ਹੈਗੇ ਆ ਤੇ
ਕੀ ਕਹਿਣਾ ਚਾਹੋਗੇ?
Oh, you can't believe it when you see it. It just sends chills up your spine.
ਇਹ ਉਹੀ ਸਿੱਕੇ ਹੈ ਜਿਨ੍ਹਾਂ ਦੇ ਨਾਲ ਗੁਰੂ ਸਾਹਿਬ ਨੇ ਸੱਚਾ ਸੌਦਾ ਜਾਂ ਖਰਾ ਸੌਦਾ ਕੀਤਾ ਸੀਗਾ। ਹੁਣ ਆਪਾਂ ਗੱਲ ਕਰਾਂਗੇ ਵੀ ਮਹਾਰਾਜ ਨੇ ਕਿੰਨੇ ਸਿੱਕਿਆਂ ਦਾ ਕੀ ਕੀ ਸਮਾਨ ਲਿਆ, ਉਹ ਵੀ ਆਪਣੇ ਕੋਲ ਅਥੈਂਟਿਕ ਇਨਫੋਰਮੇਸ਼ਨ ਹੈਗੀ ਹੈ। ਜਦੋਂ ਗੁਰੂ ਸਾਹਿਬ ਉਹ ਭੁੱਖੇ ਸਾਧੂਆਂ ਤੋਂ ਆਗਿਆ ਲੈ ਕੇ ਚਲੇ ਜਾਂਦੇ ਆ ਸ਼ਹਿਰ ਨੂੰ ਵੀ ਤੁਸੀਂ ਬੈਠੋ, ਅਸੀਂ ਤੁਹਾਡੇ ਵਾਸਤੇ ਰਾਸ਼ਨ ਪਾਣੀ ਦਾ ਬੰਦੋਬਸਤ ਕਰਕੇ ਲੈ ਕੇ ਆਉਂਦੇ ਹਾਂ, ਸਤਿਗੁਰੂ ਜੀ ਜਾਂਦੇ ਆ। ਉਸ ਵੇਲੇ ਉਹਨਾਂ ਬਹਿਲੋਲੀ 20 ਸਿੱਕਿਆਂ ਨੂੰ ਸਤਿਗੁਰੂ ਜੀ ਨੇ ਕਿਵੇਂ ਖਰਚਿਆ, ਕੀ ਕੀ ਖਰੀਦਿਆ, ਸੂਰਜ ਪ੍ਰਕਾਸ਼ ਗ੍ਰੰਥ ਦੇ ਅਨੁਸਾਰ। ਸੁਨੇ ਸ਼ਰਵਨ ਸੰਤਨ ਕੇ ਬੈਨਾ, ਨਗਰ ਦਿਸਾ ਗਮਨੇ ਗੁਣ ਐਨਾ, ਲੈ ਬਿਪਨੀ ਤੇ ਚੂਨ ਮਹੀਨਾ, ਤਹ ਹਿਤ ਪੰਚ ਰਜਤ ਪਨ ਦੀਨਾ। ਕਹਿੰਦੇ ਪੰਜ ਸਿੱਕਿਆਂ ਦਾ ਸਤਿਗੁਰੂ ਜੀ ਨੇ ਇੱਥੇ ਆਟਾ ਲਿਆ। ਸੂਖਮ ਚਾਵਰ ਚਾਰ ਲਮੇਰੇ, ਤਹ ਸਮ ਲੇ ਕਰ ਭਾਰ ਬੰਧੇਰੇ, ਲੀਨ ਤੀਨ ਕੋ ਘਿਤ ਨਵੀਨਾ, ਸਿਤਾ ਸਵੇਤ ਤਾਂ ਕੇ ਸਮ ਲੀਨਾ। ਕਹਿੰਦੇ ਵੀ ਇੱਥੇ ਪੰਜ ਸਿੱਕਿਆਂ ਦੇ ਲੰਬੇ ਚੌਲ ਲਏ ਤੇ ਤਿੰਨ ਸਿੱਕਿਆਂ ਦਾ ਘਿਓ ਲਿਆ ਤੇ ਤਿੰਨ ਸਿੱਕਿਆਂ ਦੀ ਚਿੱਟੀ ਖੰਡ ਲਈ। ਦੁਗਧ ਹੇਤ ਖਰਚੇ ਪੁਨ ਤੀਨੋ, ਬਾਕੀ ਭਾਰ ਵਾਹ ਕੋ ਦੀਨੋ, ਸਭੈ ਸੋਜ ਪੁਰ ਤੇ ਉਚਵਾਈ, ਸੰਤਨ ਢਿਗ ਗਮਨੇ ਜਗਰਾਈ। ਕਹਿੰਦੇ ਵੀ ਇੱਥੇ ਫਿਰ ਤਿੰਨ ਸਿੱਕਿਆਂ ਦਾ ਦੁੱਧ ਲਿਆ ਤੇ ਜਿਹੜਾ ਇੱਕ ਸਿੱਕਾ ਬਚ ਗਿਆ, ਉਹ ਉਸ ਵੇਲੇ ਟਰਾਂਸਪੋਰਟ ਲਈ ਵਰਤਿਆ ਗਿਆ। ਉਸ ਵੇਲੇ ਜੋ ਵੀ ਢੋਆ ਢੁਆਈ ਦਾ ਸਾਧਨ ਸੀਗਾ, ਉਹਦੇ ਨਾਲ ਢੋਆ ਢੁਆਈ ਕਰਕੇ ਸਾਰਾ ਕੁਝ ਟਰਾਂਸਪੋਰਟ ਕੀਤਾ ਗਿਆ ਜੰਗਲ ਦੇ ਵਿੱਚ, ਜਿੱਥੇ ਸਾਧੂਆਂ ਕੋਲ ਲੰਗਰ ਤਿਆਰ ਕਰਨਾ ਸੀ ਉੱਥੇ ਤੱਕ। ਸੋ ਇਸ ਤਰੀਕੇ ਦੇ ਨਾਲ ਭਾਈ ਸੰਤੋਖ ਸਿੰਘ ਜੀ ਦੱਸਦੇ ਆ ਵੀ ਕਿਵੇਂ ਸਤਿਗੁਰੂ ਜੀ ਨੇ ਉਹਨਾਂ 20 ਸਿੱਕਿਆਂ ਨੂੰ ਖਰਚ ਕੇ ਕੀ ਕੀ ਲਿਆ। ਪੰਜ ਸਿੱਕਿਆਂ ਦਾ ਚੂਨਾ, ਜਿਹਨੂੰ ਆਟਾ ਕਹਿੰਦੇ ਆ, ਉਹ ਲਿਆ, ਪੰਜ ਸਿੱਕਿਆਂ ਦੇ ਚੌਲ ਲਏ, ਤਿੰਨ ਸਿੱਕਿਆਂ ਦਾ ਘਿਓ ਲਿਆ, ਤਿੰਨ ਸਿੱਕਿਆਂ ਦਾ ਦੁੱਧ ਲਿਆ ਗਿਆ, ਤਿੰਨ ਸਿੱਕਿਆਂ ਦੀ ਖੰਡ ਲਈ ਗਈ। ਜਿਹੜਾ ਇੱਕ ਸਿੱਕਾ ਰਹਿ ਗਿਆ, ਫਿਰ ਉਸ ਵੇਲੇ ਕਿਸੇ ਰੇਹੜੇ ਵਾਲੇ ਨੂੰ ਜਾਂ ਗੱਡੇ ਵਾਲੇ ਨੂੰ ਦੇ ਕੇ ਉਹ ਸਾਰਾ ਰਾਸ਼ਨ ਜੰਗਲ ਦੇ ਵਿੱਚ ਸਾਧੂਆਂ ਦੇ ਕੋਲ ਪਹੁੰਚਦਾ ਕੀਤਾ। ਹੁਣ ਗੁਰੂ ਸਾਹਿਬ ਨਾਲ ਭਾਈ ਮਰਦਾਨਾ ਜੀ ਗੱਡਾ ਲੱਦ ਕੇ ਸਾਰੇ ਰਾਸ਼ਨ ਦਾ ਜੰਗਲ ਦੇ ਵਿੱਚ ਪਹੁੰਚ ਜਾਂਦੇ ਐ, ਜਿੱਥੇ ਸਾਧੂਆਂ ਦਾ ਆਸ਼ਰਮ ਹੈ। ਉੱਥੇ ਪਹੁੰਚ ਕੇ ਜਿਹੜਾ ਉਹਨਾਂ ਸਾਧੂਆਂ ਦਾ ਮਹੰਤ ਹੈ, ਲੀਡਰ ਹੈ, ਉਹ ਕਹਿੰਦਾ ਹੈ ਵੀ ਤੁਸੀਂ ਆ ਗਏ, ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਸਾਰਾ ਰਾਸ਼ਨ ਲੈ ਕੇ ਆਏ ਹੋ, ਅਸੀਂ ਆਪਣਾ ਭੋਜਨ ਆਪ ਤਿਆਰ ਕਰਾਂਗੇ, ਤੁਸੀਂ ਹੁਣ ਚਲੇ ਜਾਓ ਆਪਣੇ ਪਿੰਡ ਨੂੰ। ਇਹ ਗੱਲ ਸੁਣ ਕੇ ਜਿਹੜਾ ਨਾਲ ਦਾ ਮਹੰਤ ਹੁੰਦਾ ਹੈ, ਉਹ ਲੀਡਰ ਮਹੰਤ ਨੂੰ ਪੁੱਛਦਾ ਹੈ ਵੀ ਤੁਸੀਂ ਇੰਨੇ ਨਿਮਰ ਸੁਭਾਅ ਦੇ, ਇੰਨੇ ਹਸਮੁਖ ਸੁਭਾਅ ਦੇ ਬੰਦੇ ਨੂੰ ਏਦਾਂ ਕਿਉਂ ਵਾਪਸ ਪਿੰਡ ਭੇਜ ਦਿੱਤਾ? ਉਹ ਕਹਿੰਦਾ ਮਹੰਤ ਵੀ ਇਹ ਜਿਹੜਾ ਬੰਦਾ ਹੈ ਨਾ, ਕੋਈ ਆਮ ਬਾਲਕ ਨਹੀਂ ਹੈਗਾ, ਇਹਦੇ ਜਿਹੜੀ ਅੱਖਾਂ ਦਾ ਨੂਰ ਹੈ, ਇਹਦੇ ਚਿਹਰੇ ਦੀ ਝਲਕ ਹੈ, ਉਹ ਦੱਸਦੀ ਹੈ ਇਹ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ ਹੈ, ਇਹ ਅਕਾਲ ਪੁਰਖ ਵਾਹਿਗੁਰੂ ਆਪ ਆਇਆ ਹੋਇਆ ਹੈ। ਸੋ ਇਸ ਤਰ੍ਹਾਂ guru nanak dev ji ਆਪਣੇ ਪਿੰਡ ਵੱਲ ਤੁਰ ਪੈਂਦੇ ਹੈ ਤੇ ਪਿੱਛੋਂ ਜਿਹੜੇ ਸਾਧੂ ਹੁੰਦੇ ਆ, ਉਹ ਸਾਰਾ ਜਿਹੜਾ ਰਾਸ਼ਨ ਹੈ ਉਹਨੂੰ ਵਰਤ ਕੇ, ਮੱਖਣ, ਚੀਨੀ ਤੇ ਘਿਓ ਨੂੰ ਵਰਤ ਕੇ ਬੜਾ ਸੋਹਣਾ ਹਲਵਾ ਬਣਾ ਲੈਂਦੇ ਆ। ਉਸ ਵੇਲੇ ਦਾ ਆਪਾਂ ਖੀਰ ਵੀ ਕਹਿ ਸਕਦੇ ਹਾਂ, ਕੜਾਹ ਵੀ ਕਹਿ ਸਕਦੇ ਹਾਂ। ਇੱਕ ਵਧੀਆ ਡਿਸ਼ ਬਣਾ ਕੇ ਉਹ ਆਪਸ ਦੇ ਵਿੱਚ ਵੰਡ ਕੇ ਰੱਜ ਕੇ ਖਾਂਦੇ ਆ ਤੇ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ।
ਲਖਮੀ ਤੋਟ ਨਾ ਆਵਈ, ਖਾਏ ਖਰਚ ਰਹੰਦਾ।
ਇਹ ਸਾਰਾ ਵਰਤਾਂਤ ਸੀਗਾ ਜਿਹੜਾ ਸੱਚੇ ਸੌਦੇ ਦੌਰਾਨ ਉਸ ਵੇਲੇ ਵਾਪਰਿਆ ਸੀ। ਕੀ ਸਿਨਾਰੀਓ ਰਿਹਾ ਸੀ, ਮੈਂ ਤੁਹਾਨੂੰ ਸਾਰਾ ਦੱਸਤਾ। ਤੇ ਇੱਕ ਇੱਕ ਚੀਜ਼ ਭਾਈ ਸੰਤੋਖ ਸਿੰਘ ਦੇ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਦਰਜ ਹੈ। ਤੇ ਉਹ ਜਿਹੜੇ ਸਿੱਕੇ ਹੈ, ਹੁਣ global sikh vision london ਦੁਆਰਾ ਸਾਂਭੇ ਗਏ ਹੈ। ਉਹ ਸਮੇਂ-ਸਮੇਂ ਤੇ ਇਸ ਦੀ ਐਗਜ਼ੀਬਿਸ਼ਨ ਲਾਉਂਦੇ ਹੈ ਤੇ ਉੱਥੇ ਕੋਈ ਫੋਟੋ ਖਿੱਚਣ ਦੀ ਮਨਾਹੀ ਨਹੀਂ, ਕੋਈ ਵੀਡੀਓਗ੍ਰਾਫੀ ਕਰਨ ਦੀ ਮਨਾਹੀ ਨਹੀਂ। ਜਿਹੜਾ ਮਰਜ਼ੀ ਜਾ ਕੇ ਉਹ ਦੇਖ ਸਕਦਾ ਹੈ ਸਿੱਕੇ ਜਿੱਥੇ ਉਹ ਐਗਜ਼ੀਬਿਸ਼ਨ ਲਾਉਂਦੇ ਹੈ, ਤੇ ਉਹਦੀ ਫੋਟੋਗ੍ਰਾਫੀ ਕਰ ਸਕਦਾ ਹੈ ਤੇ ਵੀਡੀਓਗ੍ਰਾਫੀ ਵੀ ਕਰ ਸਕਦਾ ਹੈ। ਮਤਲਬ ਕਿ ਉਹਨਾਂ ਸਿੱਕਿਆਂ ਨੂੰ ਅੱਗੇ ਤੱਕ ਦਿਖਾਣ ਵਾਸਤੇ, ਅਗਲੀ ਪੀੜ੍ਹੀ ਤੱਕ ਪਰੋਸਣ ਵਾਸਤੇ ਕਿ guru nanak dev ji ਨੇ ਇਹਨਾਂ ਵੀ ਸਿੱਕਿਆਂ ਦੇ ਨਾਲ ਲੰਗਰ ਚਲਾਇਆ ਸੀਗਾ ਭਾਈ, ਆਪਣੀ ਅਗਲੀਆਂ ਪੀੜ੍ਹੀਆਂ ਨੂੰ ਦੱਸਣ ਵਾਸਤੇ global sikh vision london ਬੜਾ ਵੱਡਾ ਉਪਰਾਲਾ ਕਰ ਰਹੀ ਹੈ। ਆਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੈ, ਇਹ ਜਦੋਂ global sikh vision london ਦੁਆਰਾ ਪਹਿਲੀ ਵਾਰ ਉਹਨਾਂ ਸਿੱਕਿਆਂ ਨੂੰ ਸੰਗਤ ਦੇ ਦੇਖਣ ਵਾਸਤੇ ਰਿਲੀਜ਼ ਕੀਤਾ ਗਿਆ ਸੀ ਤੇ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਇਹਨਾਂ ਸਿੱਕਿਆਂ ਨੂੰ ਰਿਲੀਜ਼ ਕਰ ਰਹੇ ਨੇ ਆਪਣੇ ਕਰ ਕਮਲਾਂ ਦੇ ਨਾਲ। ਇਹ ਪਹਿਲੀ ਵਾਰ ਹੈ ਕਿ ਉਹਨਾਂ 20 ਸਿੱਕਿਆਂ ਬਾਰੇ ਅਥੈਂਟਿਕ ਇਨਫੋਰਮੇਸ਼ਨ YouTube ਦੇ ਉੱਤੇ, ਇੰਟਰਨੈਟ ਦੇ ਕਿਸੇ ਵੀ ਸਾਧਨ ਦੁਆਰਾ ਸਾਹਮਣੇ ਆਈ ਹੋਏ।
ਹੁਣ ਤੱਕ ਸੋਸ਼ਲ ਮੀਡੀਆ ਤੇ 20 ਰੁਪਈਆਂ ਦੀ ਗੱਲ ਤਾਂ ਹੁੰਦੀ ਹੈ, ਪਰ 20 ਬਹਿਲੋਲੀ ਸਿੱਕੇ ਕਿਵੇਂ ਕਿਵੇਂ ਖਰਚੇ ਗਏ ਸੀ ਤੇ ਹੁਣ ਕਿੱਥੇ ਹੈ, ਇਹ ਪਹਿਲੀ ਵਾਰ ਆਪ ਜੀ ਦੇ ਸਾਹਮਣੇ ਜਾਣਕਾਰੀ ਲੈ ਕੇ ਆਂਦੀ ਗਈ ਹੈ। ਤੇ ਇਹਦੇ ਪਿੱਛੇ ਸਭ ਤੋਂ ਵੱਡਾ ਹੱਥ ਹੈ global sikh vision London ਦਾ, ਤੇ ਅਸੀਂ ਬੜੇ ਧੰਨਵਾਦੀ ਹਾਂ ਉਸ ਸੰਸਥਾ ਦੇ ਜਿਨ੍ਹਾਂ ਨੇ ਸਾਨੂੰ ਮੋਟੀਵੇਟ ਕੀਤਾ ਤੇ ਸਾਨੂੰ ਇਹ ਸਾਰੀ ਰਿਸਰਚ ਕਰਕੇ ਦਿੱਤੀ। ਸੋ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਤੁਸੀਂ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ। ਬੜੀ ਜਲਦੀ ਇਤਿਹਾਸ ਦੇ ਉੱਤੇ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਊਂਗਾ। ਸਤਿ ਸ਼੍ਰੀ ਅਕਾਲ ਜੀ।
ਸੇਵਾ ਕਰੇ ਸੋ ਚਾਕਰ ਹੋਏ, ਸੇਵਾ ਕਰੇ ਸੋ ਚਾਕਰ ਹੋਏ, ਸੇਵਾ ਕਰੇ ਸੋ ਚਾਕਰ ਹੋਏ।